ਅਲੱਗ-ਅਲੱਗ ਪਿੰਡਾਂ ਦੇ ਵਿੱਚ ਵੱਡੀਆਂ ਛੋਟੀਆਂ ਮਸ਼ੀਨਾਂ ਨਵੀਆਂ ਪੁਰਾਣੀਆਂ ਵਿਕਾਊ ਜੀ। ਮੋਬਾਈਲ ਨੰਬਰ ਕੱਲੀ ਕੱਲੀ ਮਸ਼ੀਨ ਦੇ ਉੱਪਰ, ਕੱਲੇ ਕੱਲੇ ਮਾਲਕ ਦੀ ਮਸ਼ੀਨ ਦੇ ਉੱਪਰ ਚੱਲ ਰਿਹਾ ਜੀ। ਪੇਟੀ ਬੰਦ ਇੰਜਣ, ਨਾਲ ਦੇ ਟਾਇਰ ਆ ਜੀ 45 ਕੁ ਪੈਸੇ। ਇਹ ਜੈਤੋ ਮੰਡੀ ਦੇ ਵਿੱਚ ਹੀਰਾ ਮਸ਼ੀਨ 2011 ਮਾਡਲ ਵਿਕਾਊ ਆ ਜੀ। ਇੰਜਣ ਗੇਅਰ ਦੀ ਵੀਰ ਹੋਣਾਂ ਦੀ ਪੂਰੀ ਗਾਰੰਟੀ ਆ ਜੀ, ਪੂਰੀ ਗਾਰੰਟੀ, ਪੂਰੀ ਗੁੱਡ ਕੰਡੀਸ਼ਨ ਦੇ ਵਿੱਚ ਆ ਜੀ। ਵਾਧੂ ਕਿਸੇ ਪਾਸੇ ਕੋਈ ਵੈਲਡਿੰਗ ਨਹੀਂ, ਕੋਈ ਸ਼ੈਲਡਿੰਗ ਨਹੀਂ ਹੋਈ। ਪੇਟੀ ਬੰਦ ਇੰਜਣ, 2011 ਮਾਡਲ, 45 ਕੁ ਪੈਸੇ ਟਾਇਰ ਉਹ ਵੀ ਨਾਲ ਦੇ, ਜੈਤੋ ਮੰਡੀ ਦੇ ਵਿੱਚ ਵਿਕਾਊ ਆ ਜੀ। 7 ਲੱਖ ਰੁਪਏ ਦੀ ਡਿਮਾਂਡ ਆ ਜੀ। 7 ਲੱਖ ਦੇ ਵਿੱਚੋਂ ਵੀਰ ਹੋਣੀ ਕਹਿੰਦੇ ਆਪਾਂ ਮਾਣ ਤਾਣ ਕਰ ਦਾਂਗੇ ਜੀ ਜੈਤੋ ਮੰਡੀ ਦੇ ਵਿੱਚ। ਮੋਬਾਈਲ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਤੁਸੀਂ ਬਾਈ ਜੀ ਕਰੋ ਜੀ ਕੰਟੈਕਟ। 7 ਲੱਖ ਦੇ ਵਿੱਚੋਂ ਵੀਰ ਕਹਿੰਦੇ ਆਪਾਂ ਮਾਣ ਤਾਣ ਪੂਰਾ ਵਧੀਆ ਖੁੱਲ੍ਹਾ ਡੁੱਲ੍ਹਾ ਕਰ ਦਾਂਗੇ। ਤੁਸੀਂ ਮਸ਼ੀਨ ਵੀਡੀਓ ਤੇ ਫੋਟੋਆਂ ਰਾਹੀਂ ਦੇਖ ਰਹੇ ਆ ਜੀ, 2011 ਮਾਡਲ ਹੀਰਾ ਮਸ਼ੀਨ, ਪੇਟੀ ਬੰਦ ਇੰਜਣ ਦੇ ਨਾਲ, ਐਲੀਵੇਟਰ ਵਗੈਰਾ, ਚੈਨਾਂ ਵਗੈਰਾ ਸਾਰੀਆਂ ਓਕੇ, ਪੂਰੀ ਗੁੱਡ ਕੰਡੀਸ਼ਨ ਦੇ ਵਿੱਚ ਮਸ਼ੀਨ ਵਿਕਾਊ ਜੈਤੋ ਮੰਡੀ ਦੇ ਵਿੱਚ, 2011 ਮਾਡਲ। ਪੰਜ ਗੇਅਰੀ, 11 ਨੰਬਰ ਸ਼ਾਫਟਾਂ, 7 ਦੀ ਅਸੈਂਬਲੀ, ਸਾਰੀ ਗੁੱਡ ਕੰਡੀਸ਼ਨ ਦੇ ਵਿੱਚ ਮਸ਼ੀਨ, 90 ਪੈਸੇ ਘੱਟੋ ਘੱਟ ਟਾਇਰ ਆ ਜੀ। ਇਹ 2013 ਮਾਡਲ, 2013 ਮਾਡਲ ਗੁਰਜੀਤ ਮਸ਼ੀਨ ਜੀਰੇ ਦੇ ਵਿੱਚ ਵਿਕਾਊ ਆ ਜੀ, ਜੀਰੇ ਦੇ ਵਿੱਚ। ਇੰਜਣ ਗੇਅਰ ਦੀ ਪੂਰੀ ਫੁੱਲ ਗਾਰੰਟੀ ਆ ਜੀ। 7.25 ਲੱਖ ਰੁਪਏ ਦੀ ਡਿਮਾਂਡ ਆ ਜੀ। ਮੋਬਾਈਲ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਪਰ ਚੱਲਦਾ ਜੀ। 90 ਪੈਸੇ ਟਾਇਰ, ਠੀਕ ਆ ਜੀ। 7 ਦੀ ਅਸੈਂਬਲੀ, 11 ਨੰਬਰ ਸ਼ਾਫਟਾਂ, 7,25,000 ਦੇ ਵਿੱਚੋਂ ਵੀਰ ਕਹਿੰਦਾ ਆਪਾਂ ਮਾਣ ਤਾਣ ਪੂਰਾ ਵਧੀਆ ਖੁੱਲ੍ਹਾ ਡੁੱਲ੍ਹਾ ਕਰ ਦਾਂਗੇ ਜੀ। ਪੂਰੀ ਓਕੇ ਮਸ਼ੀਨ, ਮਿਸਤਰੀ ਨਾਲ ਲੈ ਕੇ ਜਾ ਕੇ ਅਸੀਂ ਤਸੱਲੀ ਕਰਕੇ ਅਸੀਂ ਸੌਦਾ ਕਰ ਸਕਦੇ ਹਾਂ। ਐਲੀਵੇਟਰ ਵਗੈਰਾ, ਕਟਰ ਵਗੈਰਾ ਸਾਰਾ ਓਕੇ, ਸ਼ੀਲਡਾਂ ਵਗੈਰਾ ਸਾਰੀਆਂ ਓਕੇ। ਜੀਰੇ ਦੇ ਵਿੱਚ ਮਸ਼ੀਨ 2013 ਮਾਡਲ ਗੁਰਜੀਤ
ਪਾਸੇ ਵੀ ਵਾਧੂ ਕੋਈ ਟੱਚ ਨਹੀਂ ਵੈਲਡਿੰਗ ਦੀ, ਕੋਈ ਨਾ ਕੋਈ ਗਲੀ ਆ, ਨਾ ਕੋਈ ਸੜੀ ਆ,
ਯਾਨੀ ਕਿ ਪੂਰੀ ਗੁੱਡ ਕੰਡੀਸ਼ਨ ਦੇ ਵਿੱਚ ਮਸ਼ੀਨ ਆ ਜੀ, ਪੂਰੀ ਸ਼ੋਰੂਮ ਕੰਡੀਸ਼ਨ ਇੱਕ ਤਰ੍ਹਾਂ ਦੀ ਕਹਿ ਲਈਏ ਜੀ। 200 ਘੰਟਾ ਚੱਲੀ ਹੋਈ ਮਸ਼ੀਨ ਜੀ, ਗਹੀਰ 2025 ਮਾਡਲ, 2025 ਮਾਡਲ, ਬਿਲਕੁਲ 200 ਘੰਟਾ, ਸਿਰਫ 200 ਘੰਟਾ, ਬਿਲਕੁਲ ਨਵਿਆਂ ਵਰਗੀ, ਬ੍ਰਾਂਡ ਨਿਊ ਵਰਗੀ ਕੰਡੀਸ਼ਨ ਪਈ ਆ ਜੀ। ਰੰਗ ਰੂਪ ਪੂਰਾ ਓਕੇ, ਇੰਜਣ ਗੇਅਰ ਦੀ ਪੂਰੀ ਗਾਰੰਟੀ ਆ ਜੀ। ਸਿਰਫ 200 ਘੰਟਾ ਚੱਲੀ ਹੋਈ ਮਸ਼ੀਨ, ਇਹ ਧੂਰੀ ਦੇ ਵਿੱਚ ਵਿਕਾਊ ਆ ਜੀ, ਧੂਰੀ ਦੇ। ਫੋਨ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਲੋਕੇਸ਼ਨ ਮੰਗਾ ਲਿਓ, ਸੌਖੇ ਵੀਰ ਦੇ ਘਰੇ ਪਹੁੰਚ ਜਾਓਗੇ ਜੀ। ਪੇਟੀ ਬੰਦ ਇੰਜਣ ਦੇ ਨਾਲ ਗਹੀਰ 2025 ਮਾਡਲ, 200 ਘੰਟਾ ਚੱਲੀ ਹੋਈ, ਬਿਲਕੁਲ ਨਵਿਆਂ ਵਰਗੀ ਮਸ਼ੀਨ ਵਿਕਾਊ ਆ ਜੀ। ਪ੍ਰਾਈਸ ਫੋਨ ਦੇ ਉੱਤੇ ਦੱਸ ਦਿੱਤਾ ਜਾਏਗਾ। ਨਵੀਆਂ, ਬਲੇਡ ਨਵਾਂ, ਕਟਰ ਦੀ ਚਾਦਰ ਬਿਲਕੁਲ ਨਵੀਂ। ਇਹ ਬਲਕਾਰ 2009 ਮਾਡਲ ਵਿਕਾਊ ਆ ਜੀ। ਬਰਨਾਲੇ ਕੋਲ ਜਿਹੜਾ ਹੰਡਾਇਆ ਪਿੰਡ ਆ ਜੀ, ਹੰਡਾਏ ਪਿੰਡ ਦੇ ਵਿੱਚ 2009 ਮਾਡਲ, ਟਾਇਰ ਟੱਪੇ 70 ਤੋਂ 75 ਪੈਸੇ, ਨਾਲ ਸਾਰਾ ਸਮਾਨ ਮਿਲੂਗਾ ਜਿਹੜਾ ਮੇਰੇ ਵੀਰ ਹੋਣਾਂ ਕੋਲੇ ਰੱਖਿਆ ਹੋਇਆ। ਕਟਰ ਦੀ ਚਾਦਰ ਵਗੈਰਾ ਸਾਰੀ ਨਵੀਂ, ਫਿੰਗਰਾਂ ਨਵੀਆਂ, ਡਰਮ ਸਾਰਾ ਨਵਾਂ, ਇੱਕ ਤੇਲ ਵਾਲਾ ਡਰਮ ਵੀ ਵੀਰ ਹੋਣਾਂ ਨੇ ਮਗਰ ਲਵਾਇਆ ਹੋਇਆ, ਉਹ ਵੀ ਤੁਹਾਨੂੰ ਨਾਲ ਮਿਲ ਜੂਗਾ, ਲਾਹ ਕੇ ਸਾਈਡ ਤੇ ਰੱਖਿਆ ਹੋਇਆ, ਪਰ ਉਹ ਤੁਹਾਨੂੰ ਨਾਲ ਦੇ ਦੇਣਗੇ।
2,40,000 ਰੁਪਏ ਦੀ ਡਿਮਾਂਡ ਆ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਕਰੋ ਕੰਟੈਕਟ ਜਿਹੜੇ ਵੀਰ ਭਰਾ ਨੂੰ ਬਲਕਾਰ 2009 ਮਾਡਲ 51 ਇੰਚੀ ਵਾਲੀ ਚਾਹੀਦੀ ਹੈ। ਜੌਨ ਡੀਅਰ ਟਰੈਕਟਰ ਦੇ ਉੱਤੇ ਜੀ ਇਹ ਚੱਲੀ ਹੋਈ ਮਸ਼ੀਨ ਸਾਰੀਆਂ ਨਵੀਆਂ, ਰੰਗ ਰੂਪ ਸਾਰਾ ਨਾਲ ਦਾ ਓਰੀਜਨਲ ਪਿਆ ਜੀ, ਐਲੀਵੇਟਰ ਸਾਰੇ ਨਾਲ ਦੇ ਓਰੀਜਨਲ ਪਏ।
ਵਗੈਰਾ
ਪੇਟੀ ਬੰਦ ਇੰਜਣ ਦੇ ਨਾਲ ਗੁਰੂ ਨਾਨਕ ਮਸ਼ੀਨ ਇਹ ਬੁੱਟਰ ਦੇ ਵਿੱਚ ਵਿਕਾਊ ਆ, ਜਿਹੜਾ ਮੋਗੇ ਕੋਲੇ ਜਿਹੜਾ ਬੁੱਟਰ ਆ ਜੀ, ਮੋਗੇ ਜ਼ਿਲ੍ਹੇ ਦੇ ਵਿੱਚ ਬਰਨਾਲਾ ਰੋਡ ਦੇ ਉੱਤੇ ਪਤਨੀ ਦੇ ਕੋਲੇ ਆ ਜਾਂਦਾ ਜੀ ਬੁੱਟਰ। ਮੋਬਾਈਲ ਨੰਬਰ ਵੀਰ ਉਹਨਾਂ ਦਾ ਸਕਰੀਨ ਦੇ ਉੱਪਰ ਚੱਲਦਾ ਜੀ। 2007 ਮਾਡਲ ਆ ਜੀ, ਪੇਟੀ ਬੰਦ ਇੰਜਣ ਦੇ ਨਾਲ, ਘੱਟੋ ਘੱਟ 65-70 ਪੈਸੇ ਟਾਇਰ, ਰੀਲ ਵਗੈਰਾ ਸਾਰੀ ਓਕੇ, ਇੰਜਣ ਗੇਅਰ ਦੀ ਪੂਰੀ ਓਕੇ, ਯਾਨੀ ਕਿ ਇੰਜਣ ਗੇਅਰ ਦੀ ਪੂਰੀ ਗਾਰੰਟੀ ਆ ਜੀ। ਪੰਜ ਸਟਾਪ ਬਾਕਰ ਆ ਜੀ। ਮੋਬਾਈਲ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਘਰੋਂ ਤੁਰਨ ਲੱਗੇ ਲੋਕੇਸ਼ਨ ਮੰਗਾ ਲਿਓ, ਸੌਖੇ ਵੀਰ ਦੇ ਘਰੇ ਪਹੁੰਚ ਜਾਓਗੇ ਜੀ। ਪ੍ਰਾਈਸ ਆ ਜੀ ਉਹ ਫੋਨ ਦੇ ਉੱਤੇ ਦੱਸ ਦਿੱਤਾ ਜਾਏਗਾ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਆ ਜੀ, ਪ੍ਰਾਈਸ ਫੋਨ ਦੇ ਉੱਤੇ ਪਤਾ ਕਰ ਲਿਓ ਜੀ। ਕੋਈ ਹੋਰ ਕੋਈ ਜਾਣਕਾਰੀ ਲੈਣੀ ਹੈ ਤਾਂ ਵੀ ਤੁਸੀਂ ਵੀਰੇ ਫੋਨ ਦੇ ਉੱਤੇ ਜਾਣਕਾਰੀ ਆਪਦੀ ਪ੍ਰਾਪਤ ਕਰ ਸਕਦੇ ਆ ਜੀ। ਬੁੱਟਰ ਪਿੰਡ ਮੋਗੇ ਜ਼ਿਲ੍ਹੇ ਦੇ ਵਿੱਚ ਆਉਂਦਾ ਜੀ ਇਹ। ਐਲੀਵੇਟਰ ਨਵੇਂ, ਬੈਟਰੀਆਂ ਬਿਲਕੁਲ ਨਵੀਆਂ, ਕਿਸ਼ਤੀ ਬਿਲਕੁਲ ਨਵੀਂ ਬਣੀ ਹੋਈ ਹੈ ਜੀ, ਬੈੱਡ ਬਿਲਕੁਲ ਨਵਾਂ ਬਣਿਆ ਹੋਇਆ ਜੀ, ਯਾਨੀ ਕਿ A to Z sorry machine okay ਆ ਜੀ, ਪੂਰੀ ਗੁੱਡ ਕੰਡੀਸ਼ਨ ਦੀ ਆ, ਕਿਸੇ ਪਾਸੇ ਕੋਈ ਕਮੀ ਪੇਸ਼ੀ ਨਹੀਂ, ਵਾਧੂ ਕੋਈ ਵੈਲਡਿੰਗ ਨਹੀਂ, ਕੋਈ ਵਾਧੂ ਕੋਈ ਟੱਚ ਨਹੀਂ। ਪੇਟੀ ਬੰਦ ਇੰਜਣ ਦੇ ਨਾਲ ਆ ਜੀ ਇਹ 2012 ਮਾਡਲ ਜਸਵੀਰ, 2012 ਮਾਡਲ। ਇਹ ਪਟਿਆਲੇ ਵਾਲੇ ਪਾਸੇ ਨੂੰ ਵਿਕਾਊ ਆ ਜੀ, ਪਟਿਆਲੇ ਸ਼ਹਿਰ ਦੇ ਵਿੱਚ ਨੂੰ। 6.5 ਲੱਖ ਰੁਪਏ ਦੀ ਡਿਮਾਂਡ ਆ ਜੀ। ਕਰੋ ਕੰਟੈਕਟ ਜਿਹੜੇ ਵੀਰ ਭਰਾ ਨੂੰ ਇਹ ਜਸਵੀਰ ਮਸ਼ੀਨ 2012 ਮਾਡਲ, ਪੇਟੀ ਬੰਦ ਇੰਜਣ ਦੇ ਵਿੱਚ, ਸਾਰਾ ਕੁਝ ਓਕੇ, ਸਾਰਾ ਕੁਝ ਨਵੇਂ ਓਕੇ, ਜਾਣੀ ਕਿ ਐਲੀਵੇਟਰ ਵਗੈਰਾ, ਬੈਟਰੀਆਂ ਨਵੀਆਂ, ਕਿਸ਼ਤੀ ਵਗੈਰਾ ਸਾਰੀ ਨਵੀਂ, ਫੀਡਰ ਚੈਨਾਂ ਵਗੈਰਾ ਸਾਰੀਆਂ ਨਵੀਆਂ, ਠੀਕ ਆ ਜੀ। 6.5 ਲੱਖ ਦੇ ਵਿੱਚ ਵੀਰ ਕਹਿੰਦਾ ਆਪਾਂ ਮਾਣ ਤਾਣ ਪੂਰਾ ਵਧੀਆ ਕਰ ਦਾਂਗੇ। ਕਰੋ ਕੰਟੈਕਟ, ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਲੋਕੇਸ਼ਨ ਤੇ ਫੋਟੋਆਂ ਤੁਸੀਂ ਵੀਰ ਤੋਂ ਮੰਗਾ ਸਕਦੇ ਹੋ, ਲੋਕੇਸ਼ਨ ਮੰਗਾ ਕੇ ਸੌਖੇ ਵੀਰ ਦੇ ਘਰੇ ਪਹੁੰਚ ਜਾਓਗੇ ਜੀ। ਪੇਟੀ ਬੰਦ ਇੰਜਣ ਦੇ ਨਾਲ, ਪੇਟੀ ਬੰਦ ਇੰਜਣ ਦੇ ਨਾਲ ਇਹ ਮਠਾਰੂ 4600 ਇਹ ਮਸ਼ੀਨ ਵਿਕਾਊ ਆ ਜੀ। 2006 ਮਾਡਲ, ਪੂਰੀ ਓਕੇ, ਇੰਜਣ ਗੇਅਰ ਦੀ ਪੂਰੀ ਓਕੇ, ਕਟਰ ਦੀ ਚਾਦਰ ਵਗੈਰਾ ਸਾਰੀ ਓਕੇ ਪੂਰੀ, ਯਾਨੀ ਕਿ ਵੀਰ ਹੋਣਾਂ ਨੇ ਲਵਾਈ ਲੱਗੀ ਹੋਈ ਆ, ਪੂਰੀ ਓਕੇ ਆ, ਪੂਰੀ ਸਾਫ ਸੁਥਰੀ ਆ, ਇੰਜਣ ਗੇਅਰ ਦੀ ਪੂਰੀ ਗਾਰੰਟੀ ਮਿਲ ਰਹੀ ਆ ਜੀ। 2006 ਮਾਡਲ ਆ ਜੀ। ਢੋਲੇ ਵਾਲਾ ਪਿੰਡ ਦੇ ਵਿੱਚ ਖੜੀ ਆ ਜੀ, ਫਿਰੋਜ਼ਪੁਰ। ਇਧਰ ਜੀਰਾ, ਜੀਰੇ ਨਾਲ ਮੱਲਾਂ ਵਾਲਾ, ਮੱਲਾਂ ਵਾਲੇ ਨਾਲ ਹੀ ਆ ਜਾਂਦਾ ਜੀ ਢੋਲੇ ਵਾਲਾ, ਇਹ ਉੱਥੇ ਪਿੰਡ ਦੇ ਵਿੱਚ ਖੜੀ ਆ ਜੀ। 5 ਲੱਖ ਰੁਪਏ ਦੀ ਡਿਮਾਂਡ ਆ ਜੀ। ਲੋਕੇਸ਼ਨ ਮੰਗਾ ਲਿਓ ਫੋਨ ਕਰਕੇ, ਸੌਖੇ ਵੀਰ ਦੇ ਘਰੇ ਪਹੁੰਚ ਜਾਓਗੇ ਜੀ। 5 ਲੱਖ ਦੇ ਵਿੱਚੋਂ ਵੀਰ ਕਹਿੰਦਾ ਆਪਾਂ ਪੂਰਾ ਮਾਣ ਤਾਣ ਵਧੀਆ ਕਰ ਦਾਂਗੇ ਜੀ। 2015 ਮਾਡਲ, ਪੇਟੀ ਬੰਦ ਇੰਜਣ ਦੇ ਨਾਲ, ਘੱਟੋ ਘੱਟ 75 ਤੋਂ 80 ਪੈਸੇ, ਪੰਜਾਬ ਨੰਬਰ ਦੀ ਇਹ ਪ੍ਰੀਤ ਮਸ਼ੀਨ ਵਿਕਾਊ ਆ ਜੀ। 2015 ਮਾਡਲ, 9,80,000 ਰੁਪਏ ਡਿਮਾਂਡ ਆ ਜੀ। ਇਹ ਜੀਰੇ ਦੇ ਵਿੱਚ ਮਸ਼ੀਨ ਖੜੀ ਹੈ ਜੀ, ਜਿਹੜਾ ਮਖੂ ਜੀਰਾ, ਜਿਹੜਾ ਮੋਗੇ ਤੇ ਮਖੂ ਦੇ ਵਿਚਾਲੇ ਆਉਂਦਾ ਜੀਰਾ। 9,80,000 ਦੇ ਵਿੱਚੋਂ ਮਾਣ ਤਾਣ ਹੋ ਜੂ ਜੀ। 75 80 ਪੈਸੇ ਟਾਇਰ, ਗੁੱਡ ਕੰਡੀਸ਼ਨ ਦੇ ਵਿੱਚ ਮਸ਼ੀਨ, 2015 ਮਾਡਲ, 81 ਇੰਜਣ ਦੇ ਨਾਲ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਕਾਲ ਕਰ ਲਿਓ, ਫੋਟੋ ਮੰਗਾ ਲਿਓ, ਚਾਹੇ ਵੀਰ ਤੋਂ ਕਾਲ ਕਰਕੇ ਲੋਕੇਸ਼ਨ ਮੰਗਾ ਲਿਓ, ਸੌਖੇ ਵੀਰ ਦੇ ਘਰੇ ਪਹੁੰਚ ਜਾਓਗੇ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਬਾਈ ਜੀ ਸੰਪਰਕ ਕਰੋ ਜੀ। ਪ੍ਰੀਤ 2015 ਮਾਡਲ, 9,80,000 ਰੁਪਏ ਡਿਮਾਂਡ।
ਆਵੇ।
ਕਰੋ ਜੀ ਕੰਟੈਕਟ। ਪੱਤਰ ਪੂਰੇ ਓਕੇ ਜੀ। ਕਰਤਾਰ ਮਸ਼ੀਨ 2021 ਮਾਡਲ, ਘੱਟੋ ਘੱਟ 95 ਪੈਸੇ ਸਾਰੀ ਨਾਲ ਦੀ ਓਰੀਜਨਲ, ਪੂਰੀ ਗੁੱਡ ਕੰਡੀਸ਼ਨ ਦੇ ਵਿੱਚ ਮਸ਼ੀਨ ਆ ਜੀ। ਹਰਿਆਣੇ ਦੇ ਵਿੱਚ ਫਤਿਹਾਬਾਦ ਆ ਜੀ, ਹਰਿਆਣਾ ਵਿੱਚ ਫਤਿਹਾਬਾਦ, ਉੱਥੇ ਮਸ਼ੀਨ ਵਿਕਾਊ। 19,80,000 ਰੁਪਏ ਦੀ ਡਿਮਾਂਡ ਆ ਜੀ। 19,80,000 ਦੇ ਵਿੱਚੋਂ ਵੀਰ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ। ਕੈਸ਼ ਦੀ ਕਾਪੀ, ਕਾਗਜ਼ ਪੱਤਰ ਪੂਰੇ ਓਕੇ, HR number ਆ ਜੀ ਹਰਿਆਣੇ ਦਾ ਜੀ। ਕਰੋ ਕੰਟੈਕਟ ਜਿਹੜੇ ਵੀਰ ਭਰਾ ਨੂੰ ਇਹ ਕਰਤਾਰ ਮਸ਼ੀਨ 2021 ਮਾਡਲ ਦੀ ਜ਼ਰੂਰਤ। SMS ਨਾਲ ਆ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। 19,80,000 ਦੇ ਵਿੱਚੋਂ ਮਾਣ ਤਾਣ ਹੋ ਜੂ ਜੀ, SMS ਦੇ ਨਾਲ। ਡਿਮਾਂਡ ਆ ਜੀ ਇਹਦੀ 19,80,000 ਰੁਪਏ। ਹਰਿਆਣਾ ਫਤਿਹਾਬਾਦ ਦੇ ਵਿੱਚ ਮਸ਼ੀਨ ਵਿਕਾਊ, HR number, first owner, cash ਦੀ ਕਾਪੀ। ਕਰੋ ਕੰਟੈਕਟ ਜੀ। ਮੋਬਾਈਲ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਲੋਕੇਸ਼ਨ ਮੰਗਾ ਲਿਓ, ਸੌਖੇ ਵੀਰ ਦੇ ਘਰੇ ਪਹੁੰਚ ਜਾਓਗੇ ਜੀ।
ਕੰਬਾਈਨ ਮਸ਼ੀਨ ਵਿਕਾਊ ਆ ਜੀ, ਸਣੇ ਟਰੈਕਟਰ ਸਟੈਂਡਰਡ 5154, ਸਟੈਂਡਰਡ ਮਸ਼ੀਨ ਤੇ ਸਟੈਂਡਰਡ ਹੀ ਟਰੈਕਟਰ ਆ ਜੀ, 2007 ਮਾਡਲ ਦਾ, 2011 ਮਾਡਲ ਦੇ ਸਟੈਂਡਰਡ 5154 ਮਸ਼ੀਨ, ਚਾਰੇ ਟਾਇਰ 75 ਤੋਂ 80 ਪੈਸੇ। 6.5 ਲੱਖ ਰੁਪਏ ਇਹਨਾਂ ਦੀ ਡਿਮਾਂਡ ਆ ਜੀ, ਮਾਣ ਤਾਣ ਹੋ ਜੂ। ਇਹ ਸੰਗਰੂਰ ਤੋਂ ਸਿਰਫ 5 ਕਿਲੋਮੀਟਰ ਦੂਰੀ ਤੇ ਹੈ ਜੀ, ਪਿੰਡ ਉੱਭਾਵਾਲ, ਉੱਭਾਵਾਲ ਪਿੰਡ, ਸੰਗਰੂਰ ਸ਼ਹਿਰ ਤੋਂ ਸਿਰਫ 5 ਕਿਲੋਮੀਟਰ ਦੂਰੀ ਦੇ ਉੱਤੇ। 6.5 ਲੱਖ ਦੇ ਵਿੱਚੋਂ ਵੀਰ ਕਹਿੰਦੇ ਆਪਾਂ ਮਾਣ ਤਾਣ ਪੂਰਾ ਵਧੀਆ। ਕਟਰ ਦੀ ਚਾਦਰ ਵਗੈਰਾ ਸਾਰੀ ਨਵੀਂ ਆ ਜੀ, ਫੀਡਰ ਚੈਨਾਂ ਵਗੈਰਾ ਸਾਰੀਆਂ ਨਵੀਆਂ। 6.5 ਲੱਖ ਦੇ ਵਿੱਚ ਮਾਣ ਤਾਣ ਹੋ ਜੂ ਜੀ। ਮੋਬਾਈਲ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਸੰਗਰੂਰ ਦੇ ਵਿੱਚ ਪਿੰਡ ਪੈਂਦਾ ਜੀ ਉੱਭਾਵਾਲ। ਲੋਕੇਸ਼ਨ ਮੰਗਾ ਲਿਓ ਫੋਨ ਕਰਕੇ, ਜਾਂ ਹੋਰ ਕੋਈ ਜਾਣਕਾਰੀ ਪ੍ਰਾਪਤ ਕਰਨੀ ਹੈ, ਪ੍ਰਾਪਤ ਜਾਣਕਾਰੀ ਲੈਣੀ ਹੈ ਤਾਂ ਦਿੱਤੇ ਹੋਏ ਨੰਬਰ ਦੇ ਉੱਤੇ ਤੁਸੀਂ ਬਾਈ ਜੀ ਸੰਪਰਕ ਕਰ ਸਕਦੇ ਆ ਜੀ। ਮੋਬਾਈਲ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਤੇ ਚੱਲ।